ਸਰਦਾਰ ਰਣਵੀਰ ਸਿੰਘ ਜੀ, ਇਹ ਸਮੱਸਿਆ ਤਾਂ ਬਹੁਤ ਗੰਭੀਰ ਹੈ ਤੇ ਇਹਦੇ ਪ੍ਰਤੀ ਸਰਕਾਰਾਂ ਗੰਭੀਰ ਨਹੀਂ ਹੈਗੀਆਂ, ਦੋਸ਼ ਦੀ ਖੇਡ ਚੱਲਦੀ ਆ। ਪਰ ਇੱਕ ਮਾਮਲਾ ਪੰਜਾਬ 'ਚ ਜਿਹੜਾ ਸਭ ਤੋਂ ਵੱਡਾ ਚਰਚਾ 'ਚ ਉਹ ਲਗਾਤਾਰ ਆ ਡੀਆਈਜੀ ਹਰਚਰਨ ਸਿੰਘ ਭੁੱਲਰ ਵਾਲਾ। ਹੁਣ ਉਸ ਮਾਮਲੇ ਦੇ ਵਿੱਚ ਕਹਿੰਦੇ ਈਡੀ ਇਨਵੋਲਵ ਹੋ ਸਕਦੀ ਹੈ ਕਿਸੇ ਵੀ ਸਮੇਂ, ਪਰ ਐਕਸਾਈਜ਼ ਐਕਟ ਤਹਿਤ ਹੋਈ ਕਾਰਵਾਈ ਤੋਂ ਬਾਅਦ ਆਖਰ ਪੰਜਾਬ ਦੇ ਮੁੱਖ ਮੰਤਰੀ ਨੇ ਮਾੜਾ ਜਿਹਾ ਮੂੰਹ ਸੋਸ਼ਲ ਮੀਡੀਆ ਤੇ ਹੀ ਖੋਲ੍ਹਿਆ। ਉਹ ਟਵੀਟ ਦੇ ਰਾਹੀਂ ਕੀ ਆਪਣਾ ਖੁਲਾਸੀ ਕਰਾਉਣਾ ਚਾਹੁੰਦੇ ਨੇ ਕਿ ਦੇਖੋ ਜੀ, ਅਸੀਂ ਵੀ ਕਾਰਵਾਈ ਵਾਲੀ ਲਾਈਨ 'ਚ ਖੜੇ ਹੋ ਗਏ ਹਾਂ, ਅਸੀਂ ਵੀ ਭ੍ਰਿਸ਼ਟਾਚਾਰ ਨੂੰ ਮਨਜ਼ੂਰ ਨਹੀਂ ਕਰ ਰਹੇ, ਜਾਂ ਸੱਚਮੁੱਚ ਉਹ ਕੋਈ ਗੰਭੀਰ ਐਕਸ਼ਨ ਲੈਣ ਦੇ ਮੋਡ 'ਚ ਨੇ? ਸੋ ਉਹਨਾਂ ਦਾ ਟਵੀਟ ਕੀ ਮਾਇਨੇ ਰੱਖਦਾ ਹੈ ਹਰਚਰਨ ਸਿੰਘ ਭੁੱਲਰ ਦੇ ਮਾਮਲੇ 'ਚ ਮੁੱਖ ਮੰਤਰੀ bhagwant mann ਦਾ?
ਈਡੀ ਦਾਖਲ ਹੋ ਸਕਦੀ ਹੈ? ਨਹੀਂ, ਮੇਰੀ ਜਿੰਨੀ ਕੁ ਸਮਝਦਾਰੀ ਹੈ ਕਾਨੂੰਨ ਦੀ, ਉਹ ਇਹ ਹੈ ਕਿ ਈਡੀ ਮਨੀ ਲਾਂਡਰਿੰਗ ਤੇ ਕੰਮ ਕਰਦੀ ਹੈ, ਕਰਪਸ਼ਨ ਤੇ ਕੰਮ ਨਹੀਂ ਕਰਦੀ। ਈਡੀ ਤਾਂ ਜੇਕਰ ਕੋਈ ਇਹ ਹੋ ਕੋਈ ਵਿਦੇਸ਼ੋਂ ਆਇਆ ਪੈਸਾ ਹੈ ਕਿ ਬਿਨਾਂ ਟੈਕਸ ਤੋਂ ਜੇ ਉਹ ਉਧਰੋਂ ਆਇਆ, ਉਹਦੇ ਤੇ ਜਾ ਕੇ ਗੱਲ ਕਰੂਗੀ। ਜੇ ਤਾਂ ਇਸ ਜਾਂਚ ਚੋਂ ਕਿ ਇਹਨਾਂ ਨੂੰ ਲੱਗਿਆ ਕਿ ਕੋਈ ਵਿਦੇਸ਼ੀ ਮਾਮਲਾ ਹੈ, ਵਿਦੇਸ਼ੀ ਫਲਾਨਾ, ਫਿਰ ਤਾਂ ਕੋਈ ਨਹੀਂ, ਇਨਕਮ ਟੈਕਸ ਹੋ ਸਕਦਾ, ਸੀਬੀਆਈ ਆਪਣੇ ਢੰਗ ਨਾਲ ਜਾਂਚ ਕਰੂਗੀ, ਬਾਕੀ ਦੀਆਂ ਚੀਜ਼ਾਂ ਚੱਲ ਰਹੀਆਂ। ਜਿਹੜਾ ਲੰਮੇ ਸਮੇਂ ਦੇ ਵਿੱਚ ਚੀਫ ਮਿਨਿਸਟਰ ਦਾ ਸਵਾਲ ਹੈ ਤੇ ਉਹ ਹੋਮ ਮਿਨਿਸਟਰ ਵੀ ਨੇ, ਗ੍ਰਹਿ ਮੰਤਰੀ ਵੀ ਨੇ ਨਾਲ, ਚੀਫ ਮਿਨਿਸਟਰ ਦੇ ਨਾਲ ਨਾਲ, ਚਾਹੇ ਗ੍ਰਹਿ ਮੰਤਰੀ ਹੋਣ ਨਾ ਹੋਣ, ਵੈਸੇ ਵੀ ਚੀਫ ਮਿਨਿਸਟਰ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ। ਹੁਣ ਤੁਸੀਂ ਇੰਨਾ ਚਿਰ ਬਾਅਦ ਇੱਕ ਨਪਿਆ ਤੁਲਿਆ ਜਾਂ ਟਵੀਟ ਜਾਰੀ ਕਰਦੇ, ਪਹਿਲੀ ਗੱਲ ਤਾਂ ਪਹਿਲੇ ਦਿਨ ਹੀ ਚੀਫ ਮਿਨਿਸਟਰ ਦਾ ਕੋਈ ਪ੍ਰਤੀਕਿਰਿਆ ਆਉਣੀ ਚਾਹੀਦੀ ਹੁੰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜੋ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਇਸ ਸਾਰੇ ਮਾਮਲੇ ਦੇ ਵਿੱਚ। ਦੂਜੀ ਗੱਲ ਇਹ ਹੈ ਕਿ ਤੁਸੀਂ ਹੁਣ ਕੀ ਕਿਹਾ, ਇਹਦਾ ਵੀ ਲੋਕ ਵਿਸ਼ਲੇਸ਼ਣ ਕਰ ਰਹੇ ਨੇ। ਹੁਣ ਤੁਸੀਂ ਇਹ ਕਿਹਾ ਕਿ ਅਸੀਂ ਤਾਂ ਪਹਿਲੇ ਦਿਨ ਤੋਂ ਹੀ ਜ਼ੀਰੋ ਟੋਲਰੈਂਸ ਹੈ ਕਰਪਸ਼ਨ ਦੇ ਪ੍ਰਤੀ, ਅਸੀਂ ਜਿੱਡਾ ਮਰਜ਼ੀ ਅਹੁਦੇ ਤੇ ਬੰਦਾ ਹੋਵੇ ਅਸੀਂ ਉਹਦਾ ਸਹਿਯੋਗ ਨਹੀਂ ਕਰਦੇ, ਅਸੀਂ ਉਹਨਾਂ ਨੂੰ ਸਜ਼ਾ ਦੇ ਅੰਜਾਮ ਤੱਕ ਪਹੁੰਚਾਉਂਦੇ ਹਾਂ। ਤੇ ਸਰਕਾਰ ਨੇ ਤਾਂ ਇਹ ਕੀਤਾ ਕਿ ਜਦੋਂ ਸੀਬੀਆਈ ਨੇ ਫੜ ਲਿਆ, ਮੇਰੇ ਹੁਕਮ ਤੇ ਉਹਦੇ ਮੁਅੱਤਲੀ ਦੇ ਆਰਡਰ ਹੋ ਗਏ ਨੇ, ਉਹਨੂੰ ਮੁਅੱਤਲ ਕਰ ਦਿੱਤਾ ਗਿਆ। ਹੁਣ ਇਹ ਦੋਨੇ ਗੱਲਾਂ ਆਪਸ ਦੇ ਵਿੱਚ ਇਹਨਾਂ ਦਾ ਚੀਫ ਮਿਨਿਸਟਰ ਦੇ ਮੂੰਹੋਂ ਕੋਈ ਮਤਲਬ ਨਹੀਂ ਬਣਦਾ ਕਿਸੇ ਵੀ ਗੱਲ 'ਚ। ਪਹਿਲੀ ਗੱਲ, ਇਹ ਦੇਸ਼ ਦਾ ਕਾਨੂੰਨ ਹੈ, ਜੇ ਕੋਈ ਵੀ ਅਫਸਰ 48 ਘੰਟੇ ਹਿਰਾਸਤ 'ਚ ਰਹਿ ਜੇ, ਆਟੋਮੈਟਿਕਲੀ ਉਹਨੂੰ ਸਸਪੈਂਡ ਕਰਨਾ ਹੀ ਪੈਂਦਾ। ਤੁਸੀਂ ਕੋਈ ਨਵਾਂ ਜਾ ਕੇ ਕੰਮ ਨਹੀਂ ਕੀਤਾ। ਬਲਕਿ ਇੰਟਰਸਟਿੰਗ ਗੱਲ ਇਹ ਹੈ, ਜਿਹੜੇ ਦਿਨ ਇਹ ਹੋਇਆ, ਜਦੋਂ ਟਾਈਮ 48 ਘੰਟੇ ਹੋਣ ਲੱਗੇ, ਅਸੀਂ ਜਿਹੜੇ ਅਲੋਕ ਸੇਖਰ ਨੇ ਵਧੀਕ ਚੀਫ ਸੈਕਟਰੀ ਗ੍ਰਹਿ, ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਆਪੇ ਹੀ ਹੋ ਜਾਂਦਾ। ਤੇ ਮੈਂ ਉਹਦੇ ਚ ਬੋਲਿਆ ਵੀ, ਕਹਿੰਦੇ ਅਲੋਕ ਸੇਖਰ ਕਹਿ ਰਹੇ ਨੇ ਆਪ ਹੀ ਹੋ ਜਾਂਦਾ, ਆਪ ਹੀ ਹੋ ਜਾਂਦਾ ਕਿਹਾ, ਤੇ 2 ਘੰਟੇ ਬਾਅਦ ਆਰਡਰ ਆ ਗਿਆ।
ਆਪੀ ਤੋਂ ਬਾਅਦ ਹੋਮ ਸੈਕਟਰੀ ਦਾ ਆਰਡਰ ਬਾਅਦ ਦੇ ਵਿੱਚ ਆ ਜਾਂਦਾ 2 ਘੰਟੇ ਤੋਂ ਬਾਅਦ, ਕਿਉਂਕਿ ਮੈਂ ਉਹਦੇ ਚ ਕੋਟ ਕੀਤਾ ਇੱਕ ਸਾਬਕਾ ਗ੍ਰਹਿ ਸਕੱਤਰ ਜਿਹੜੇ ਇਹ ਕਹਿੰਦੇ ਨੇ ਕਿ ਸਰਕਾਰ ਨੂੰ ਆਰਡਰ ਕਰਨਾ ਪੈਂਦਾ, ਭਾਵੇਂ ਸਸਪੈਂਡ 48 ਘੰਟੇ ਬਾਅਦ ਹੋਣਾ ਹੁੰਦਾ, ਪਰ ਆਰਡਰ ਤਾਂ ਸਰਕਾਰ ਨੂੰ ਰਸਮੀ ਕਰਨਾ ਹੀ ਪੈਂਦਾ। ਤੇ ਪਹਿਲਾਂ ਸਾਡੇ ਵਧੀਕ ਮੁੱਖ ਸਕੱਤਰ ਸਾਹਿਬ ਨੇ ਇਹ ਕਿਹਾ ਸੀ ਆਪੀ ਆਟੋਮੈਟਿਕ ਹੈ ਜੀ, ਫਿਰ ਉਹ ਆਰਡਰ ਕਿਵੇਂ ਆ ਗਿਆ? ਪਹਿਲੀ ਗੱਲ ਤਾਂ ਇਹ ਹੈ। ਤੇ bhagwant mann ਨੇ ਆਰਡਰ ਕਦੋਂ ਦਿੱਤਾ, ਇਹ ਨਹੀਂ ਸਮਝ ਆਈ। ਦੂਜੀ ਗੱਲ ਇਹ ਹੈ ਕਿ ਤੁਸੀਂ ਇਸ ਅਫਸਰ ਨੂੰ ਪ੍ਰਾਈਮ ਜਗ੍ਹਾ ਲਾ ਕੇ ਰੱਖਿਆ ਸਾਰੇ ਮਾਮਲਿਆਂ ਦੇ ਵਿੱਚ, ਤੁਹਾਡੇ ਬਹੁਤ ਨੇੜੇ ਰਿਹਾ, ਹੋਰ ਵੀ ਕਈ ਪਾਲਟਾਂ ਦੇ ਨੇੜੇ ਰਿਹਾ, ਜਿੰਨੀਆਂ ਵੀ ਫੋਟੋ ਆ ਰਹੀਆਂ ਨੇ, ਔਰ ਈਵਨ ਪਰਿਵਾਰਾਂ ਨਾਲ, ਮੰਤਰੀਆਂ ਦੇ ਨਾਲ, ਈਵਨ ਇੱਥੋਂ ਤੱਕ ਦੱਸਿਆ ਗਿਆ ਕਿ ਇਹ ਬੰਦਾ ਜਿਹੜਾ ਕਿਰਸਾਨੂ ਸੀ, ਜਿਹੜਾ ਦਲਾਲ ਹੈ, ਕਿਉਂਕਿ ਨਾਭੇ ਦਾ ਰਹਿਣ ਵਾਲਾ ਸੀ, ਨਾਭੇ ਦੇ ਕੁਝ ਬੰਦੇ ਦੱਸਦੇ ਨੇ ਕਿ ਉਹ ਤਾਂ ਓਪਨ ਕਰਕੇ, ਲਾਊਡ ਤੇ ਕਰਕੇ ਬਹੁਤ ਸਾਰੀਆਂ ਵੂਮਨ ਪੁਲਿਸ ਅਫਸਰਾਂ ਨਾਲ ਵੀ, ਬਾਕੀਆਂ ਨਾਲ ਵੀ ਖੁੱਲੀਆਂ ਗੱਲਾਂ ਕਰਦਾ ਸੀ, ਜਿਵੇਂ ਆਪਾਂ ਇਨਫਾਰਮਲ ਗੱਲਾਂ ਆਮ ਕਰਦੇ ਹਾਂ, ਇੱਧਰ ਉੱਧਰ ਦੀਆਂ ਗੱਪਸ਼ਪ ਮਾਰਨੇ, ਜਿਹੋ ਜਿਹੇ ਵੀ ਮਰਜ਼ੀ। ਉਹ ਆਪਣੀ ਤਾਕਤ ਦਿਖਾ ਰਿਹਾ ਸੀ ਉਹਨਾਂ ਦਿਨਾਂ ਤੋਂ ਲੈ ਕੇ। ਲਗਾਤਾਰ ਇਹ ਚੱਲਦਾ ਰਿਹਾ, congress ਗਵਰਨਮੈਂਟ ਤੋਂ ਲੈ ਕੇ ਹੁਣ ਤੱਕ ਦਾ ਆਇਆ। ਉਹ congress ਗਵਰਨਮੈਂਟ 'ਚ ਵੀ ਕੁਝ ਲੋਕਾਂ ਦਾ ਚਹੇਤਾ ਸੀ, ਉਹ ਆਮ ਆਦਮੀ ਪਾਰਟੀ ਦੇ ਵਿੱਚ ਵੀ ਮਤਲਬ ਚਹੇਤਾ ਹੀ ਮੰਨਿਆ ਜਾਏਗਾ ਜੇ ਅਫਸਰਾਂ ਦਾ ਤੇ ਉਹਨਾਂ ਦਾ ਹੋਏਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜੇ ਲਗਾਤਾਰ ਦਲਾਲੀ ਚੱਲ ਰਹੀ ਹੈ ਤਾਂ ਇਹਦਾ ਮਤਲਬ ਤੁਹਾਡੇ 'ਚ ਕੋਈ ਤਬਦੀਲੀ ਨਹੀਂ ਆਈ। ਤੇ ਹੁਣ ਬਹੁਤ ਸਾਰੇ ਅਫਸਰ ਇਹੋ ਜਿਹੇ ਨੇ, ਲੋਕ ਈਵਨ ਪੁਲਿਸ ਦੇ ਕੇਡਰ ਦੇ ਵਿੱਚ ਵੀ ਇਹ ਚਰਚਾ ਹੁੰਦੀ ਹੈ ਤੇ ਬਿਊਰੋਕਰੇਟਸ ਦੇ ਵਿੱਚ ਵੀ ਹੁੰਦੀ ਹੈ ਕਿ ਕੁਝ ਬੰਦੇ ਇਹੋ ਜਿਹੇ ਨੇ ਜਿਹੜੇ ਸਰਕਾਰਾਂ ਆਉਣ ਜਾਂ ਜਾਣ ਕੋਈ ਫਰਕ ਨਹੀਂ ਪੈਂਦਾ, ਉਹ ਵੱਡੀਆਂ ਪੋਸਟਾਂ ਤੇ, ਪ੍ਰਾਈਮ ਪੋਸਟਾਂ ਤੇ, ਮਲਾਈਦਾਰ ਪੋਸਟਾਂ ਤੇ ਹੀ ਲੱਗੇ ਰਹਿੰਦੇ ਨੇ। ਇਹ ਉਹਨਾਂ ਦੀ ਖਾਸੀਅਤ ਹੈ। ਖਾਸੀਅਤ ਕੀ ਹੈ ਫਿਰ? ਇੱਕੋ ਹੀ ਖਾਸੀਅਤ ਹੈ, ਬਿਨਾਂ ਸ਼ੇਅਰ ਹੋਲਡਿੰਗ ਤੋਂ, ਬਿਨਾਂ ਹਿੱਸੇਦਾਰੀ ਤੋਂ। ਕਿਉਂ ਲਗਾਤਾਰ ਕੁਝ ਹੀ ਬੰਦੇ ਜਿਹੜੇ ਉਹ ਕਾਹਦੇ ਬਣੇ ਹੋਏ ਨੇ ਕਿ ਉਹਨਾਂ ਨੂੰ ਲਿਜਾ ਕੇ ਤੁਸੀਂ ਮਤਲਬ ਉਹਨਾਂ ਹੀ ਪੋਸਟਾਂ ਤੇ ਰੱਖਦੇ ਹੋ? ਜੇ ਕੋਈ ਐਸਐਸਪੀ ਸੀ ਤਾਂ ਐਸਐਸਪੀ ਰਹੇ ਨੇ ਮੇਨ ਪ੍ਰਾਈਮ ਜ਼ਿਲ੍ਹਿਆਂ ਦੇ। ਜੇਕਰ ਕੋਈ ਡੀਆਈਜੀ ਬਣ ਗਿਆ ਤਾਂ ਉਹਨਾਂ ਨੂੰ ਜਾਂ ਪੁਲਿਸ ਕਮਿਸ਼ਨਰ ਲਾ ਦਿਓ ਕਿਤੇ ਨਾ ਕਿਤੇ, ਜਾਂ ਫਿਰ ਕਿਤੇ ਇਹੋ ਜਿਹੀ ਜਗ੍ਹਾ ਡੀਆਈਜੀ ਲਾਓ ਜਿੱਥੇ ਬਾਕੀ ਦੀਆਂ ਚੀਜ਼ਾਂ ਨੇ, ਜਾਂ ਵਿਜੀਲੈਂਸ ਦੇ ਦਿਓ, ਜਾਂ ਐਸਆਈਟੀਆਂ ਦੀ ਜਾਂਚ ਦੇ ਦਿਓ। ਉਹ ਸਭ ਚੀਜ਼ਾਂ 'ਚ ਤੁਸੀਂ ਉਹਨਾਂ ਨੂੰ ਰੱਖਿਆ। ਲੋਕ ਤੁਹਾਡੇ ਤੋਂ ਇਹ ਸਵਾਲ ਕਰਦੇ ਨੇ ਕਿ ਤੁਹਾਡੇ ਨੱਕ ਦੇ ਹੇਠ ਇੱਕ ਬੰਦੇ ਦੇ ਘਰ ਇੰਨੇ ਪੈਸੇ ਮਿਲੇ, ਇੰਨੀ ਕਰਪਸ਼ਨ ਕਰਦਾ, ਇਹ ਸੀਬੀਆਈ ਕੋਲ ਜਾਂਦਾ ਬੰਦਾ, ਸੀਬੀਆਈ ਕੋਲ ਵੀ ਬੜੀ ਦੇਰ ਦਾ ਕੰਮ ਚੱਲਦਾ ਹੋਊਗਾ, 11 ਤਰੀਕ ਦੀ ਤਾਂ ਉਹਨਾਂ ਨੇ FIR ਲਿਖੀ ਹੋਈ ਹੈ, ਤੁਹਾਨੂੰ ਕਿਉਂ ਪਤਾ ਨਹੀਂ ਲੱਗਿਆ?
ਜਾਂ ਤੁਹਾਡੇ ਕੋਲ ਲੋਕ ਕਿਉਂ ਨਹੀਂ ਆਉਂਦੇ ਦੱਸਣ ਦੇ ਵਾਸਤੇ ਕਿ ਫਲਾਨਾ ਬੰਦਾ ਕਰਪਟ ਹੈ, ਫਲਾਨਾ ਨਹੀਂ ਹੈ? ਇਸ ਲਈ ਸਵਾਲ ਇਹ ਨਹੀਂ ਹੈ ਕਿ ਤੁਸੀਂ ਜ਼ੀਰੋ ਟੋਲਰੈਂਸ ਕਰਦੇ ਹੋ, ਸਵਾਲ ਇਹ ਹੈ ਤੁਸੀਂ ਤਾਂ ਟੋਲਰੈਂਸ ਹੀ ਟੋਲਰੈਂਸ ਕਰ ਰਹੇ ਹੋ, ਕਿਉਂਕਿ ਤੁਸੀਂ ਲੱਭਣਾ ਹੁੰਦਾ। ਤੁਹਾਡੇ ਕੋਲ ਵਿਜੀਲੈਂਸ ਕਾਹਦੇ ਲਈ ਹੈ ਕਰਪਸ਼ਨ ਦੇ ਮਾਮਲੇ ਦੇ ਵਿੱਚ? ਔਰ ਵਿਜੀਲੈਂਸ ਦੇ ਵੱਡੇ ਅਫਸਰ ਦਾ ਹੀ ਇਹ ਇੱਕ ਵਾਰ ਕਿਹਾ ਸੀ ਕਿ ਉਹਨਾਂ ਨੇ 45 ਰੈਵਨਿਊ ਡਿਪਾਰਟਮੈਂਟ ਨਾਲ ਸੰਬੰਧਿਤ ਅਫਸਰਾਂ ਦੀ ਲਿਸਟ ਭੇਜੀ ਹੋਈ ਹੈ ਕਿ ਆਹ ਕਰਪਸ਼ਨ ਦੇ ਉਹ ਨੇ, ਤੁਸੀਂ ਉਹ ਤੇ ਕਾਰਵਾਈ ਕਿਉਂ ਨਹੀਂ ਕਰਾਈ? ਤੁਸੀਂ ਕੁਲਦੀਪ ਚਾਹਲ ਜਿਹੜੇ ਚੰਡੀਗੜ੍ਹ ਦਾ ਐਸਐਸਪੀ ਸੀ, ਜਦੋਂ ਉਹਦੇ ਤੇ ਇੱਕ ਔਰਤ ਦੇ ਮਾਮਲੇ 'ਚ ਸੰਗੀਨ ਜੁਰਮ ਲੱਗਦੇ ਨੇ, ਪੰਜਾਬ ਦਾ ਗਵਰਨਰ ਬੀਇੰਗ ਏ ਪ੍ਰਸ਼ਾਸਕ ਚੰਡੀਗੜ੍ਹ ਵੀ ਐਜ ਏ ਗਵਰਨਰ ਉਹਦੇ ਖਿਲਾਫ ਕਾਰਵਾਈ ਵਿੱਢਦਾ ਤੇ ਉਹਨੂੰ ਸਮੇਂ ਤੋਂ ਪਹਿਲਾਂ ਬਾਹਰ ਸੰਟ ਆਊਟ ਕਰ ਦਿੰਦਾ, ਪੰਜਾਬ ਭੇਜ ਦਿੰਦਾ। ਤੁਸੀਂ ਉਹ ਜਾਂਚ ਕਿੱਥੇ ਗਈ ਜਿਹੜੀ ਜਾਂਚ ਕਰਾਉਣੀ ਸੀ? ਤੁਸੀਂ ਉਹਨੂੰ ਜਲੰਧਰ ਦਾ ਕਮਿਸ਼ਨਰ ਲਾਇਆ, ਵੱਡੀ ਪੋਸਟ ਤੇ ਲਾਇਆ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਾਂਦੀਆਂ ਨੇ, ਇਹਦੇ 'ਚ ਹੋ ਸਕਦਾ bhagwant mann ਉਹਨਾਂ ਦੀ ਆਪਦੀ ਨਾ ਚੱਲਦੀ ਹੋਵੇ, ਹੋ ਸਕਦਾ ਦਿੱਲੀ ਵਾਲਿਆਂ ਦੀ ਉਹ ਚੱਲਦੀ ਹੋਵੇ, ਦਿੱਲੀ ਵਾਲੇ ਜਿਹੜੇ ਵੱਡੇ ਮਾਮਲੇ ਨੇ, ਪਰ ਤੁਸੀਂ ਇਹ ਨਹੀਂ ਕਹਿ ਸਕਦੇ ਤੁਹਾਨੂੰ ਨਹੀਂ ਪਤਾ, ਤੇ ਸਭ ਨੂੰ ਪਤਾ ਹੈ ਜਿਹੜੀਆਂ ਇਹ ਕਰਪਸ਼ਨ ਦਾ ਦੌਰ ਚੱਲਦਾ ਲੋਕਾਂ ਦੇ। ਹੁਣ ਜਿਹੜੇ ਲੋਕ ਹੱਡੀ ਹੰਢਾ ਰਹੇ ਹੋਣ, ਉਹਨਾਂ ਨੂੰ ਇਹ ਦੱਸਣ ਨਾਲ ਤਾਂ ਕੰਮ ਨਹੀਂ ਚੱਲਦਾ ਨਾ ਕਿ ਤੁਸੀਂ ਜ਼ੀਰੋ ਟੋਲਰੈਂਸ ਹੈ ਜਾਂ ਤੁਹਾਡੀ ਕਿੰਨੀ ਟੋਲਰੈਂਸ ਹੈ। ਇਸ ਕਰਕੇ ਤੁਸੀਂ ਤਾਂ ਲੋਕਪਾਲ ਚੋਂ ਆਏ ਸੀ, ਲੋਕਪਾਲ ਬਿੱਲ ਦੇ ਨੂੰ ਲੈ ਕੇ ਆਏ ਸੀ, ਉਹਦੇ ਤੇ ਹੀ ਸਾਰਾ ਕੁਝ ਮੂਵਮੈਂਟ ਚੱਲੀ ਸੀ। ਤੁਸੀਂ ਪੰਜਾਬ ਦੇ ਵਿੱਚ ਇੱਕ ਕੰਮ ਕਰ ਜਾਂਦੇ 4 ਸਾਲਾਂ 'ਚ, ਜਾਂ ਹੁਣ ਵੀ ਕਰ ਦੋ, ਜਨ ਲੋਕਪਾਲ ਵਰਗਾ ਇੱਕ ਲੋਕ ਆਯੁਕਤ ਐਕਟ, ਲੋਕਪਾਲ ਪਹਿਲਾਂ ਵੀ ਬਣਿਆ ਹੋਇਆ ਇੱਥੇ, ਉਹਨੂੰ ਉਹ ਤਾਕਤਾਂ ਦੇ ਦਿਓ, ਪੁਰਾਣੇ ਕਰਨਾਟਕ ਦਾ ਬਿੱਲ ਚੱਕ ਲਓ, ਹੋਰਾਂ ਦੇ ਚੱਕ ਲਓ, ਇੱਕ ਕਾਨੂੰਨ ਬਣਾ ਦਿਓ, ਜਿਹੜੇ ਵੀ ਅਫਸਰਾਂ ਦੀਆਂ ਦਰਖਾਸਤਾਂ ਲੋਕ ਦੇਣਾ ਚਾਹੁੰਦੇ ਨੇ ਪੋਲੀਟੀਸ਼ੀਅਨਾਂ ਦੇ, ਉੱਥੇ ਦੇ ਦਿਆ ਕਰਨ। ਇੱਕ ਕੰਮ ਤਾਂ ਪੂਰਾ ਕਰ ਦਿਓ। ਹੁਣ ਤਾਂ ਤੁਸੀਂ ਗਰੰਟੀਆਂ ਦੀ ਬਾਕੀ ਚੀਜ਼ਾਂ ਦੀ ਗੱਲ ਕਰਦੇ ਹੋ, ਤੁਹਾਡੇ ਤਾਂ ਧਰਾਤਲ ਇਹ ਹੈ, ਤੁਹਾਡੀ ਮੂਵਮੈਂਟ ਦਾ ਆਧਾਰ ਇਹ ਹੈ। ਜੇਕਰ ਤੁਸੀਂ ਉਹ ਕਰ ਦੋਗੇ ਤਾਂ ਕਾਫੀ ਹੱਦ ਤੱਕ ਲੋਕਾਂ ਨੂੰ ਲੱਗੇਗਾ ਕਿ ਤੁਸੀਂ ਵਾਕਈ ਚਾਹੁੰਦੇ ਹੋ ਕਿ ਜਿਹੜੇ ਕਰਪਟ ਬੰਦੇ ਨੇ ਉਹਨਾਂ ਤੱਕ ਇਹ ਗੱਲ ਜਾਣੀ ਚਾਹੀਦੀ ਹੈ। ਫਿਰ ਜਿਵੇਂ ਤੁਸੀਂ ਰਾਜ ਸਭਾ ਦੀਆਂ ਟਿਕਟਾਂ ਦਿੱਤੀਆਂ, ਲੋਕਾਂ 'ਚ ਜਨਰਲ ਹੈ, ਓਪਨ ਸੀਕ੍ਰੇਟ ਹੈ, ਤੇ ਜਿਵੇਂ ਉਹਨਾਂ ਦਾ ਪੰਜਾਬ ਪ੍ਰਤੀ ਵਿਵਹਾਰ ਹੈ, ਪਿਛਲੇ ਦਿਨਾਂ 'ਚ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਨੇ ਪੈਸਾ ਹੀ ਨਹੀਂ ਖਰਚਿਆ ਜਿਹੜਾ ਉਹਨਾਂ ਨੂੰ 18-18 ਕਰੋੜ ਉਹਨਾਂ ਦੇ ਖਾਤਿਆਂ 'ਚ ਪਿਆ ਹੈ ਪੰਜਾਬ ਦੇ ਵਾਸਤੇ, ਉਹ ਤੁਸੀਂ ਨਹੀਂ ਖਰਚਿਆ। ਤੁਹਾਡੀ ਜਵਾਬਦੇਹੀ ਕੀ ਹੈ ਲੋਕਾਂ ਪ੍ਰਤੀ? ਤੁਹਾਡੇ ਲੀਡਰਸ਼ਿਪ ਦੀ ਜਵਾਬਦੇਹੀ ਕਿੱਥੇ ਹੈ? ਇਹ ਸਾਰੇ ਸਵਾਲ ਨੇ। ਤੇ ਜਦੋਂ ਲੋਕ ਇਹ ਕਹਿੰਦੇ ਨੇ ਤੁਸੀਂ ਪਾਰਟੀ ਨੂੰ ਡਿਵੈਲਪ ਕਰਨ ਦੇ ਲਈ ਚੌਪਰ ਪੰਜਾਬ ਦਾ ਵਰਤ ਰਹੇ ਹੋ, ਪੰਜਾਬ ਦੇ ਖੂਨ ਪਸੀਨੇ ਦੇ ਲੋਕਾਂ ਦੇ ਟੈਕਸਾਂ ਨੂੰ ਉਧਰ ਵਰਤ ਰਹੇ ਹੋ, ਉਹਦਾ ਤੁਸੀਂ ਆਰਟੀਆਈ ਦੇ ਵਿੱਚ ਜਵਾਬ ਨਹੀਂ ਦਿੰਦੇ।
ਜਵਾਬ ਨਹੀਂ।
ਜਿਹੜੀ ਵੀ ਚੀਜ਼ ਆਰਟੀਆਈ ਤੋਂ ਦੂਰ ਜਾਂਦੀ ਹੈ, ਪਾਰਦਰਸ਼ਤਾ ਤੋਂ ਦੂਰ ਜਾਂਦੀ ਹੈ, ਉਹ ਸ਼ੱਕ ਪ੍ਰਗਟ ਕਰਦੀ ਹੈ। ਫਿਰ ਜਿਹੜਾ ਤੁਸੀਂ ਫੰਡ ਬਣਾ ਰਹੇ ਹੋ, ਚੜ੍ਹਦੀ ਕਲਾ ਮਿਸ਼ਨ ਦੇ ਤਹਿਤ, ਤੇ ਉਹ ਫੰਡ ਆਰਟੀਆਈ ਚੋਂ ਬਾਹਰ ਹੈ, ਸੰਵਿਧਾਨਕ ਦਾਇਰੇ ਚੋਂ ਬਾਹਰ ਹੋਊਗਾ ਜਦੋਂ ਜਿਹਾ ਜਿਹਾ ਪੀਐਮ ਕੇਅਰ ਫੰਡ ਹੈ। ਜਿਵੇਂ ਪੀਐਮ ਦੇ ਫੰਡ ਦੇ ਵਿੱਚ ਪਤਾ ਨਹੀਂ ਲੱਗ ਰਿਹਾ ਕਿੱਥੇ ਕੀ ਗੱਲ ਹੋ ਰਹੀ ਹੈ, ਉਹ ਤੁਹਾਡੇ ਫੰਡ 'ਚ ਨਹੀਂ ਪਤਾ ਲੱਗੂਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੀਜ਼ਾਂ ਦੱਸਦੀਆਂ ਨੇ ਕਿ ਤੁਸੀਂ ਦਿਲੋਂ ਸਾਫ਼ ਨਹੀਂ ਹੋ, ਤੁਹਾਡੀ ਨੀਅਤ ਸਾਫ਼ ਨਹੀਂ ਹੈ ਤੇ ਨਾ ਤੁਹਾਡਾ ਅਮਲ ਸਾਫ਼ ਹੈ। ਇਸ ਮਾਮਲੇ 'ਚ ਟਵੀਟ ਕਰਕੇ ਅਮਲ ਸਾਫ਼ ਨਹੀਂ ਹੋ ਜਾਂਦੇ, ਉਹ ਦਿਖਾਉਣੇ ਪੈਂਦੇ ਨੇ ਕਿ ਆਹ ਚੀਜ਼ਾਂ ਵਾਪਰ ਰਹੀਆਂ ਨੇ ਤੇ ਇਹਨਾਂ ਤੇ ਸਾਡਾ ਐਕਸ਼ਨ ਇਹ ਹੈ।